ਸਤਿ ਸ੍ਰੀ ਅਕਾਲ, ਮੈਂ ਵੈਦ Deep ਕੰਬੋਜ, ਕੰਬੋਜ Ayurveda. ਅੱਜ ਆਪਾਂ ਇੱਕ ਨਾਮਰਦੀ ਦਾ ਨੁਕਸ਼ਾ ਸ਼ੇਅਰ ਕਰ ਰਹੇ ਹਾਂ ਤੁਹਾਡੇ ਨਾਲ, ਜਿਨ੍ਹਾਂ ਨੂੰ ਬਹੁਤ ਹੀ ਜ਼ਿਆਦਾ ਮਰਦਾਨਾ ਕਮਜ਼ੋਰੀ, ਸਟੈਮਨਾ 'ਚ ਕਮੀ, ਢਿੱਲਾਪਨ ਅਤੇ ਉਤੇਜਨਾ 'ਚ ਕਮੀ, ਮਨ ਨਾ ਕਰਨਾ, ਜਿਹਦੇ ਵਿੱਚ ਤੁਸੀਂ ਲੈਣਾ ਹੈ ਸਤਾਵਰ 100 ਗ੍ਰਾਮ, ਪਖੜਾ ਲੈਣਾ ਹੈ 100 ਗ੍ਰਾਮ, ਅਸ਼ਵਗੰਧਾ ਲੈਣਾ ਹੈ 100 ਗ੍ਰਾਮ, ਬਦਾਰੀ ਕੰਦ ਲੈਣੀ ਹੈ 100 ਗ੍ਰਾਮ, ਸਫੈਦ ਮੁਸਲੀ ਲੈਣੀ ਹੈ 100 ਗ੍ਰਾਮ, ਕੌਂਚ ਬੀਜ ਲੈਣੇ ਆ 100 ਗ੍ਰਾਮ, ਸ਼ਿਲਾਜੀਤ ਲੈਣੀ ਹੈ ਤੁਸੀਂ 50 ਗ੍ਰਾਮ ਅਤੇ ਤਰਵੰਗ ਭਸਮ ਲੈਣੀ ਹੈ ਤੁਸੀਂ 10 ਗ੍ਰਾਮ, ਲੋਹ ਭਸਮ ਲੈਣੀ ਹੈ ਤੁਸੀਂ 10 ਗ੍ਰਾਮ। ਇਹ ਸਭ ਚੀਜ਼ਾਂ ਦਾ ਪਾਊਡਰ ਕਰਕੇ ਤੁਸੀਂ ਭਸਮ ਵਿੱਚ ਮਿਲਾ ਲੈਣੀ ਹਨ। ਇੱਕ ਇੱਕ ਚਮਚਾ ਸਵੇਰੇ ਸ਼ਾਮ ਤੁਸੀਂ ਸ਼ਹਿਦ ਜਾਂ ਪਾਣੀ ਨਾਲ ਵਰਤ ਸਕਦੇ ਹੋ। ਨੁਕਸ਼ਾ ਤੁਸੀਂ ਨੋਟ ਕਰ ਲੈਣਾ ਹੈ। ਨੁਕਸ਼ਾ ਮੈਂ ਦੁਬਾਰਾ ਤੁਹਾਡੇ ਨਾਲ ਰਿਪੀਟ ਕਰਾ ਦਿੰਦਾ, ਇਹ ਤੁਹਾਡੀ ਚੈਨਲ ਸਕਰੀਨ ਤੇ ਵੀ ਲਿਖਿਆ ਹੋਊਗਾ ਅਤੇ ਹੋਰ ਜਾਣਕਾਰੀ ਲਈ ਤੁਸੀਂ ਸਾਡਾ ਨੰਬਰ ਨੋਟ ਕਰ ਲਓ, ਜੋ ਚੈਨਲ ਸਕਰੀਨ ਤੇ ਉੱਪਰ ਹੀ ਲੱਗਿਆ ਹੋਊਗਾ।